ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ POWEROFSOCIALUNITY। ਪਿਛਲੇ ਦਿਨੀ ਸਾਨੂੰ ਜ਼ਿਲ੍ਹਾ ਬਰਨਾਲੇ ਦਾ ਇੱਕ ਪਿੰਡ ਹੈ ਮੰਡੇਰ ਖੁਰਦ, ਜਿੱਥੋਂ ਦੇ ਇੱਕ ਨਾਮਵਰ ਸਾਹਿਤਕਾਰ ਸਰਪੰਚ ਬਲਵੀਰ ਸਿੰਘ ਮੰਡੇਰ ਸਾਹਿਬ ਨੇ, ਜਿਨ੍ਹਾਂ ਨੇ ਬਹੁਤ ਸਾਹਿਤ ਲਿਖਿਆ ਹੈ ਔਰ ਕਈ ਵਾਰ ਉਹਨਾਂ ਨਾਲ ਮੁਲਾਕਾਤ ਵੀ ਹੋਈ ਹੈ ਔਰ ਜਦੋਂ ਉਹਨਾਂ ਦੇ ਗ੍ਰਹਿ ਸਥਾਨ ਜਾ ਕੇ ਉਹਨਾਂ ਦੇ ਨਾਲ ਮੁਲਾਕਾਤ ਕਰਨ ਦਾ ਮੌਕਾ ਮਿਲਿਆ ਤਾਂ ਬਹੁਤ ਚੰਗਾ ਲੱਗਾ। ਔਰ ਉੱਥੇ ਸਾਡੀ ਮੁਲਾਕਾਤ ਸਰਪੰਚ ਬਲਬੀਰ ਸਿੰਘ ਮੰਡੇਰ ਦੇ ਮਾਤਾ ਜੀ ਮਾਤਾ ਮੁਖਤਿਆਰ ਕੌਰ ਜੀ ਦੇ ਨਾਲ ਹੋਈ, ਜਿਨ੍ਹਾਂ ਦੀ ਕਰੀਬ-ਕਰੀਬ ਉਮਰ ਜਿਹੜੀ ਹੈ ਉਹ 80 ਸਾਲ ਦੇ ਨਜ਼ਦੀਕ ਹੈ। ਲੇਕਿਨ ਉਹਨਾਂ ਨੇ ਆਪਣੇ ਦੌਰ ਦੀਆਂ ਦੋਸਤੋ ਜਦੋਂ ਗੱਲਾਂ ਬਾਤਾਂ ਸ਼ੁਰੂ ਕੀਤੀਆਂ ਕਿ ਉਸ ਸਮੇਂ ਵਿੱਚ ਆਹ ਹੁੰਦਾ ਸੀ, ਆਹ ਹੁੰਦਾ ਸੀ, ਬਰਾਤ ਦੱਸੀ ਕਿ ਕਿਸ ਤਰ੍ਹਾਂ ਬਰਾਤ ਆਇਆ ਕਰਦੀ ਸੀ, ਗੱਡਿਆਂ ਦੇ ਉੱਪਰ ਆਇਆ ਕਰਦੀ ਸੀਗੀ ਔਰ ਮਤਲਬ ਬਰਾਤ ਤਿੰਨ ਤਿੰਨ ਚਾਰ ਚਾਰ ਦਿਨ ਯਾਨੀ ਕਿ ਉੱਥੇ ਰਹਿ ਕੇ ਪੂਰਾ ਇੰਜੋਏ ਕਰਦੇ ਸੀ। ਤਾਂ ਮੇਰੇ ਕੋਲ ਉਸ ਵੇਲਾ ਸਿਵਾਏ ਮੋਬਾਈਲ ਤੋਂ ਕੁਝ ਨਹੀਂ ਸੀ ਔਰ ਮੈਂ ਚਾਹੁੰਦਾ ਸੀ ਕਿ ਮਾਤਾ ਜੀ ਦੀ ਇੱਕ ਇੱਕ ਗੱਲ ਜਿਹੜੀ ਹੈ ਉਹ ਪੂਰੀ ਦੁਨੀਆ ਵਿੱਚ ਜਾਵੇ ਔਰ ਉਸ ਨੂੰ ਕੈਪਚਰ ਕੀਤਾ ਜਾਵੇ। ਉਹਨਾਂ ਦੇ ਨਾਲ ਬੈਠ ਕੇ ਮੈਂ ਇਹ ਦੱਸਣਾ ਚਾਹੁੰਦਾ ਕਿ ਮੈਂ ਪੁਰਾਣੇ ਦੌਰ ਦੇ ਵਿੱਚ ਪਹੁੰਚ ਗਿਆ, ਕਿਉਂਕਿ ਬਜ਼ੁਰਗਾਂ ਦੀ ਸੰਗਤ ਚੋਂ ਹੀ ਮੈਨੂੰ ਸਾਰਾ ਕੁਝ ਮਿਲਿਆ ਹੈ। ਸੋ ਉਹਨਾਂ ਨੇ ਜਦੋਂ ਗੱਲਾਂ ਬਾਤਾਂ ਕੀਤੀਆਂ ਕਿ ਜਦੋਂ ਸਿੱਠਣੀਆਂ ਨਾਨਕਾ ਛੱਕ ਆਇਆ ਕਰਦਾ ਸੀ, ਇੱਕ ਦੂਜੇ ਨੂੰ ਕਿਸ ਤਰ੍ਹਾਂ ਗਾਲੀ ਗਲੋਚ, ਗਾਲੀ ਗਲੋਚ ਕਹਿ ਸਕਦੇ ਆ, ਸਿੱਠਣੀਆਂ ਸਿੱਠਣੀਆਂ ਇੱਕ ਦੂਜੇ ਨੂੰ ਦਿਆ ਕਰਦੇ ਸੀ, ਇਹ ਸਾਰਾ ਕੁਝ ਉਹਨਾਂ ਨੇ ਦੱਸਿਆ ਹੈ ਕਿ ਇੱਕ ਬਾਣੀਏ ਦੀ ਖਾਸ ਕਰਕੇ ਉਹਨਾਂ ਨੇ ਗੱਲਬਾਤ ਵੀ ਸੁਣਾਈ ਹੈ ਕਿ ਇੱਕ ਬਾਣੀਏ ਦੇ ਨਾਲ ਕਿਸ ਤਰ੍ਹਾਂ ਮਤਲਬ ਜਿਹੜਾ ਨਾਨਕਾ ਛੱਕ ਲੈ ਕੇ ਨਾਨਕੇ ਆਉਂਦੇ ਆ, ਉਹ ਕਿਸ ਤਰ੍ਹਾਂ ਉਹਨਾਂ ਦਾ ਇੱਕ ਦੂਜੇ ਦੇ ਨਾਲ ਮਤਲਬ ਗੁਫ਼ਤਗੂ ਹੁੰਦੀ ਹੈ, ਗੱਲਬਾਤ ਹੁੰਦੀ ਹੈ। ਮਾਤਾ ਮੁਖਤਿਆਰ ਕੌਰ ਜੀ ਦੇ ਨਾਲ ਪੂਰੀ ਗੱਲਬਾਤ ਆਪਾਂ ਸੁਣਦੇ ਹਾਂ। ਹਾਂਜੀ ਮਾਤਾ ਜੀ।
ਪਹਿਲਾਂ ਪੁੱਤ 3 ਦਿਨ ਬਰਾਤਾਂ ਰਹਿੰਦੀਆਂ।
ਜੀ।
ਜੇ ਘਰ ਦੀ ਕੁੜੀ ਸਾਕ ਕਰਾਉਂਦੀ ਸਮਝ ਭੈਣ ਭੈਣ ਦਾ ਰਿਸ਼ਤਾ ਲੈ ਗਈ, ਫਿਰ ਚਾਰ ਚਾਰ ਦਿਨ ਬਰਾਤ ਰਹਿੰਦੀ। ਉਹ ਕੁੜੀ ਦੇ ਵਿਆਹ ਦੀ ਨਾਂ ਤੇ ਰੋਟੀ ਦਿੰਦੇ ਪੇਕੇ।
ਅੱਛਾ ਜੀ।
ਵੀ ਸਾਡੀ ਕੁੜੀ ਅੱਜ ਅੱਜ ਵੀ ਵਿਚੋਲਿਆਂ ਦੀ ਰੋਟੀ ਹੈ।
ਹੂੰ ਹੂੰ ਹੂੰ
ਤੇ ਚੱਲ ਫੇਰ 3 ਦਿਨ ਦੇ ਬਾਅਦ ਫੇਰ ਦੇਖ ਲੈ ਮੇਲ ਕਿੰਨਾ ਹੁੰਦਾ।
ਜੀ।
ਸਾਰੇ ਮੇਲ ਪੂਰਾ ਫੁੱਲ ਹੁੰਦਾ।
ਨਹੀਂ ਮਾਤਾ ਜੀ, ਤਿੰਨ ਤਿੰਨ ਚਾਰ ਚਾਰ ਦਿਨ ਫਿਰ ਉੱਥੇ ਕਰਦੇ ਕੀ ਹੁੰਦੇ ਸੀ ਬਰਾਤੀ?
ਬਰਾਤੀ ਲੜਾਈਆਂ।
ਅੱਛਾ ਜੀ।
ਹਾਂ, ਇੱਕ ਦੂਜੇ ਨੂੰ ਸਿੱਟ ਲਾਂਦੇ ਉੱਥੇ, 3 ਦਿਨ ਲੜਾਈ ਪੂਰੀ ਫੁੱਲ ਹੁੰਦੀ।
ਅੱਛਾ।
ਹਾਂ, ਪਰ ਲੋਕ ਖੁਸ਼ ਰਹਿੰਦੇ ਤਾਂ ਵੀ ਕਹਿੰਦਾ ਦੇਖੋ ਬਰਾਤੀਆਂ ਦੇ ਜੱਫੇ ਲੱਗੇ ਹੋਏ ਨੇਗੇ।
ਹਾਂ ਹਾਂ ਹਾਂ
ਆਈ ਨਹੀਂ ਸੀਗਾ ਕੋਈ ਉੱਥੇ ਗੁੱਸਾ ਗਿਲਾ ਨਹੀਂ ਕਰਦਾ ਕੋਈ।
ਤੁਹਾਡੀ ਜਿਹੜੀ ਬਰਾਤ ਸੀਗੀ ਬਾਪੂ ਜੀ ਜਦੋਂ ਆਏ ਸੀਗੇ ਤਾਂ ਕਿੰਨੇ ਦਿਨ ਰਹੇ ਸੀ ਔਰ ਤੁਹਾਡਾ ਜਿਹੜਾ ਵਿਆਹ ਹੈ ਉਹ ਕਿੰਨੇ ਸਾਲ ਦੀ ਉਮਰ ਵਿੱਚ ਹੋ ਗਿਆ ਸੀ?
ਹਾਂ, ਤੇ ਮੇਰਾ ਪੁੱਤ 15 ਸਾਲ ਦੀ ਦਾ ਹੋ ਗਿਆ।
ਅੱਛਾ ਜੀ।
ਹਾਂ,
15 ਸਾਲ ਦੀ ਉਮਰ 'ਚ ਤੁਹਾਡਾ ਵਿਆਹ ਹੋ ਗਿਆ ਸੀ।
ਹਾਂ, ਤੇ ਹਾਂ, 16ਵੇਂ ਸਾਲ ਚ ਮੇਰੇ ਬਲਵੀਰ ਹੋਏ।
ਜੀ। ਅੱਛਾ ਜੀ।
ਹਾਂ, 16ਵੇਂ। ਹਾਂ, ਤੇ ਦੇ 18ਵੇਂ ਚ ਮੈਂ ਗੁਰਾਂ ਤੋਂ ਨਾਮ ਲਿਆਂਦਾ।
ਵਾਹ ਜੀ ਵਾਹ। ਅੱਛਾ ਜੀ।
ਹਾਂ, ਸਤਿਗੁਰ ਤੋਂ, ਸੱਚੇ ਪਾਤਸ਼ਾਹ ਤੋਂ।
ਜੀ ਜੀ। ਅੱਛਾ ਮਾਤਾ ਜੀ, ਇਹ ਵੀ ਦੱਸੋ ਸਾਨੂੰ ਕਿ ਪੁਰਾਣੇ ਸਮੇਂ ਦੇ ਵਿੱਚ ਲੋਕਾਂ ਦਾ ਜਿਹੜਾ ਮਾਹੌਲ ਹੁੰਦਾ ਸੀ ਉਹ ਬੜਾ ਮਿਲ ਵਰਤਣ ਵਾਲਾ ਹੁੰਦਾ ਸੀਗਾ।
ਬਾਹਲਾ ਜ਼ਿਆਦੇ ਪੁੱਤ, ਦੱਸ ਨਹੀਂ ਸਕਦੇ, ਇੱਕ ਫਿਲਮ ਨਹੀਂ ਦਿਖਾਈ ਜਾਂਦੀ।
ਜੀ।
ਹਾਂ, ਮੇਲ ਨਾ ਆ ਜਾਂਦਾ, ਰੋਟੀ ਵਾਲੇ ਦਿਨ ਆਉਂਦਾ ਮੇਲ।
ਅੱਛਾ।
ਮੇਲ ਜਿਹੜਾ ਆਉਂਦਾ।
ਹਾਂ ਹਾਂ ਹਾਂ।
ਤੇ ਰੋਟੀ ਤਾਂ ਉਹ 4-5 ਦਿਨ ਮਗਰ ਤੱਕ ਰਹਿੰਦਾ ਉਹ।
ਓ ਹੋ ਹੋ ਹੋ।
ਹਾਂ, ਦੇਖ ਲੈ ਕਿ 3 ਦਿਨ ਤਾਂ ਬਰਾਤ ਵਾਲੇ ਹੋ ਗਏ।
ਜੀ।
ਤੇ ਫਿਰ ਨਾਨਕੇ ਦਾ ਗਾਹਾਂ 3-4 ਦਿਨ ਮਗਰੋਂ ਆਉਂਦੇ, ਸਾਰਿਆਂ ਨੂੰ ਮੇਲ ਮੁੜ ਕੇ ਵਿਆਹ।
ਜੀ।
ਹਾਂ, ਬਹੁਤ।
ਉਸ ਵੇਲੇ ਮੇਲ ਕਾਹਤੇ ਆਇਆ ਕਰਦਾ ਹੁੰਦਾ ਸੀ?
ਉਹਦਾ ਪੁੱਤ ਮੇਲ ਆਉਂਦਾ ਗੱਡਿਆਂ 'ਚ।
ਹਾਂ ਹਾਂ ਹਾਂ, ਅੱਛਾ ਜੀ।
ਗੱਡਿਆਂ 'ਚ ਮੇਲ ਆਉਂਦਾ ਹੁੰਦਾ।
ਹਾਂ ਹਾਂ।
ਮੇਰੀ ਸੁਰਤ 'ਚ ਗੱਡਿਆਂ 'ਚ ਆਉਂਦਾ ਰਿਹਾ ਜਾਂ ਬੋਤਿਆਂ ਤੇ ਆਉਂਦਾ।
ਬੋਤਿਆਂ ਤੇ?
ਹਾਂ, ਬੋਤਿਆਂ ਤੇ।
ਅੱਛਾ ਜੀ।
ਹਾਂ, ਜਿਹੜੇ ਕੋਈ ਦੂਰ ਦੁਰੇਡੇ ਦੇ ਹੁੰਦੇ ਨਾ, ਜਿਵੇਂ ਬਠਿੰਡੇ ਜ਼ਿਲ੍ਹੇ ਕਨੀ ਆਪਣੀਆਂ ਰਿਸ਼ਤੇਦਾਰੀਆਂ ਮੇਰੇ ਨਾਨਕਿਆਂ ਦੀਆਂ ਬਾਹਲੀਆਂ ਸੀ, ਮੇਰੇ ਮਾਸੀਆਂ ਦੇ ਵਿਆਹ ਮੈਂ ਦੇਖਿਆ ਗਾ।
ਹਾਂ ਹਾਂ। ਜੀ।
ਵਧੀਆ।
ਹਾਂ ਹਾਂ।
ਤੇ ਉਹ ਬੋਤਿਆਂ ਤੇ ਹੁੰਦਾ ਸਾਰਾ ਮੇਲ।
ਅੱਛਾ ਜੀ।
ਹਾਂ, ਬਾਹਲੇ ਸੋਹਣੇ ਸ਼ਿੰਗਾਰੇ ਬੋਤੇ ਹੁੰਦੇ।
ਤੇ ਹਾਂ ਹਾਂ, ਉਸ ਵੇਲੇ ਜਿਹੜਾ ਖੱਟ ਦਾ ਸਮਾਨ ਹੁੰਦਾ ਸੀਗਾ, ਜਿਹੜੇ ਨਾਨਕੇ ਲੈ ਕੇ ਆਇਆ ਕਰਦੇ ਸੀਗੇ, ਉਹ ਬਾਜ਼ਾਰੂ ਸਮਾਨ ਹੁੰਦਾ ਸੀ ਜਾਂ ਆਪਣੇ ਹੱਥ ਨਾਲ ਕੱਢਦੀਆਂ ਸੀ ਕੁੜੀਆਂ ਉਦੋਂ?
ਹਾਂ। ਨਾ ਨਾ, ਹੱਥ ਨਾਲ।
ਹਾਏ।
ਸਾਰਾ ਚੀਜ਼ ਹੱਥ ਨਾਲ ਕੱਢੀ ਹੁੰਦੀ, ਜਿਹੜੇ ਨਾਨਕੇ ਲੈ ਕੇ ਆਉਂਦੇ।
ਅੱਛਾ ਜੀ।
ਉਹ ਰੋਟੀ ਵਾਲੇ ਦਿਨ ਦਿਖਾਉਂਦੇ, ਜਿੱਦੇ ਨਾਨਕੇ ਆਉਂਦੇ ਨਾ, ਚਾਹ ਪਾਣੀ ਪੀ ਕੇ ਉਸ ਤੋਂ ਬਾਅਦ ਫਿਰ ਉਹ ਦਾਜ ਪਾ ਦਿੰਦੇ ਕੁੜੀ ਦਾ ਜਿਹੜਾ ਉਹ ਲੈ ਕੇ ਆਏ ਨੇ।
ਹਾਂ ਹਾਂ। ਅੱਛਾ ਜੀ।
ਹਾਂ।
ਵਾਹ ਜੀ ਵਾਹ।
ਤੇ ਜਿਹੜਾ ਖੱਟ ਦਾ ਸਮਾਨ ਹੈਗਾ ਪੁੱਤ, ਉਹ ਜਦੋਂ ਬਰਾਤ ਹੁੰਦੀ, ਪਹਿਲੇ ਦਿਨ ਤਾਂ ਬਰਾਤੀ ਆਏ, ਦੂਜੇ ਦਿਨ ਨੰਦ ਹੋਏ।
ਹਾਂ। ਹਾਂ ਹਾਂ। ਜੀ। ਹਾਂ।
ਨੰਦਾਂ ਤੋਂ ਉੱਠ ਕੇ ਕੇਰਾਂ ਬਰਾਤੀ ਉੱਥੇ ਵਗ ਜਾਂਦੇ, ਫੇਰ ਉਹ ਮੁੜ ਕੇ ਖੱਟ ਤੇ ਆਉਂਦੇ।
ਵਾਹ ਜੀ ਵਾਹ।
ਫੇਰ ਜਿਹੜਾ ਕੁੜੀ ਨੂੰ ਦਾਜ ਦਿੰਦੇ ਪੁੱਤ, ਉਹ ਦਾਜ ਫਿਰ ਸਾਰਾ ਵਿਛਾ ਦਿੰਦੇ।
ਹਾਂ ਹਾਂ। ਅੱਛਾ, ਸਿੱਠਣੀਆਂ ਜਿਹੜੀਆਂ ਹੁੰਦੀਆਂ ਸੀਗੀਆਂ ਉਹ ਕਿਹਨਾਂ ਵੱਲੋਂ ਕਿਹਨਾਂ ਨੂੰ ਦਿੱਤੀਆਂ ਜਾਂਦੀਆਂ ਸੀ?
ਉਹ ਪੁੱਤ ਕੁੜੀਆਂ ਵੱਲੋਂ।
ਅੱਛਾ ਜੀ।
ਹਾਂ, ਕੁੜੀਆਂ ਵੱਲੋਂ ਦਿੱਤੀਆਂ ਜਾਂਦੀਆਂ ਤੀਆਂ ਸਿੱਠਣੀਆਂ, ਉਧਰ ਨਾਨਕੀਆਂ ਦਿੰਦੀਆਂ, ਉਧਰ ਦਾਦਕੀਆਂ ਦਿੰਦੀਆਂ।
ਅੱਛਾ, ਕਹਿੰਦੇ ਬਹੁਤ ਲੜਾਈ ਹੁੰਦੀ ਹੁੰਦੀ ਸੀ।
ਉਹ ਬਾਹਲੀ ਜ਼ਿਆਦੇ, ਬੋਲੀਆਂ ਦੀ, ਗਿੱਧਾ ਪਾਉਂਦੀਆਂ ਤਾਂ ਬੋਲੀਆਂ ਤੇ ਲੜਾਈ ਹੋ ਜਾਂਦੀ ਸੀ।
ਹਾਂ।
ਤੇ ਜੇ ਗੀਤ ਗਾਉਂਦੀਆਂ ਤਾਂ ਇੱਕ ਦੂਜੀ ਨੂੰ ਮਿਹਣੇ ਦੇ ਕੇ ਗਾਉਂਦੀਆਂ।
ਅੱਛਾ ਮਾਤਾ ਜੀ, ਇਹ ਵੀ ਦੱਸੋ ਕਿ ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਕਿ ਰਾਤ ਨੂੰ ਜਦੋਂ ਮਤਲਬ ਜਾਗੋ ਨਿਕਲਦੀ ਸੀ ਤਾਂ ਲੋਕਾਂ ਦੇ ਮੰਜੇ ਵੀ ਉਲਟਾ ਪਲਟਾ ਦਿੱਤੇ ਜਾਂਦੇ ਸੀ, ਲੋਕਾਂ ਦੇ ਘਰਾਂ ਦੇ ਦਰਵਾਜ਼ਿਆਂ ਵਿੱਚ ਚੌਂਕ ਪੂਰ ਦਿੱਤਾ ਜਾਂਦਾ ਸੀ। ਇਸ ਤਰ੍ਹਾਂ ਦਾ ਵੀ ਕਰਦੇ ਹੁੰਦੇ ਸੀਗੇ?
ਪੁੱਤ ਤੂੰ ਪੁੱਛ ਨਾ, ਅਸੀਂ ਧਨੌਲੇ ਛੱਕ ਭਰ ਕੇ ਆਏ ਸੀਗੇ।
ਅੱਛਾ ਜੀ।
ਤੇ ਧਨੌਲੇ ਨਾ ਅਸੀਂ ਬਾਣੀਆਂ ਦੇ ਪੰਤਾਲੇ ਵੀ ਪੱਟਤੇ ਤੇ ਜੱਟਾਂ ਦੇ ਪੰਤਾਲੇ ਪੱਟਤੇ ਮਾਰ ਮਾਰ।
ਜੀ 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 ਜੀ।
ਉਹ ਛੋਟਾ ਜਿਹਾ ਨਾ ਹੁੰਦਾ, ਉਹਨੂੰ ਘੁੰਗਰੂ ਬੰਨ੍ਹ ਲੈਂਦੇ ਹੁੰਦੇ।
ਘੁੰਗਰੂ ਬੰਨ੍ਹਦੇ ਹੁੰਦੇ ਸੀ।
ਹਾਂ, ਫੇਰ ਸਾਡੇ ਜਵਾਕਾਂ ਨੇ ਨਾ, ਉਹਨੇ ਮੁੰਡਿਆਂ ਨੇ ਬਾਣੀਆਂ ਦੇ ਪੰਤਾਲੇ ਪੰਤੂਲੇ ਪੱਟ ਤੇ ਸਾਰਾ ਕੁਝ ਕਰਤਾ।
ਹਾਂ। ਅੱਛਾ ਜੀ।
ਮਗਰੋਂ ਅਸੀਂ ਗੀਤ ਗਾਉਂਦੇ, ਭਾਈ ਬਾਣੀਆਂ ਲੜ ਪਏ ਸਾਡੇ ਨਾਲ।
ਹਾਂ।
ਤੇ ਉਹ ਬਾਹਰ ਚ ਆਂਡਾ ਲੱਗਿਆ ਹੋਇਆ ਸੀ ਉਹਦੇ ਬਾਣੀਆਂ ਦੇ।
ਜੀ।
ਤੇ ਜਦੋਂ ਉਹ ਆਂਡਾ ਭੰਨਤਾ, ਭਾਈ ਬਾਣੀਆਂ ਲੜ ਪਏ ਸਾਡੇ ਨਾਲ।
ਅੱਛਾ ਜੀ।
ਅਸੀਂ ਆਖਿਆ, ਆਉਂਦੀ ਕੁੜੀਏ ਪਤਾ ਨਹੀਂ ਕਿਵੇਂ ਹਾਂ, ਬਾਣੀਏ ਦੇ, ਹਾਂ ਨਹੀਂ, ਆਉਂਦੀ ਕੁੜੀਏ ਜਾਂਦੀ ਕੁੜੀਏ ਪੱਟ ਲੈ ਵੱਟ ਤੋਂ ਟਾਂਡਾ ਨੀ ਬਾਣੀਏ ਦੀ ਜਾਨ ਨਿਕਲੀ, ਅਸੀਂ ਭੰਨ ਤਾ ਬਾਹਰ ਦਾ ਆਂਡਾ।
ਜਾਂਦੀ ਕੁੜੀਏ। ਹਾਂ, ਚੱਕ ਲਿਆ ਪਰਾਤ ਵਿੱਚੋਂ ਆਟਾ। ਹਾਂ, ਕਿਆ ਬਾਤ ਹੈ ਜੀ।
ਹਾਂ, ਤੇ ਭਾਈ ਫੇਰ ਅਸੀਂ ਐਂ ਗੀਤ ਗਾਏ, ਭਾਈ ਬਾਣੀਆ ਹੋਰ ਲੜੇ ਸਾਡੇ।
ਜੀ ਜੀ। ਅੱਛਾ ਜੀ।
ਹਾਂ,
ਅੱਛਾ ਮਾਤਾ ਜੀ, ਇਹ ਵੀ ਦੱਸੋ ਕਿ ਬੀਬੀ ਭੱਠਲ, ਜਿਹੜੇ ਰਜਿੰਦਰ ਕੌਰ ਭੱਠਲ ਹੈ, ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਉਹਨਾਂ ਦੇ ਨਾਲ ਤੁਹਾਡਾ ਕੀ ਸੰਬੰਧ ਹੈ?
ਉਹ ਆਪਣੇ ਤਾਏ ਦੀ ਧੀ ਹੈ,
ਸਕੇ ਤਾਏ ਦੀ ਧੀ?
ਸਕੇ ਤਾਏ।
ਹਾਂ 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 ਹਾਂ।
ਹਾਂ,
ਕਦੇ ਮਿਲੇ ਗਿਲੇ ਕਿ ਨਹੀਂ ਹੁਣ ਤੁਹਾਨੂੰ?
ਹੁਣ ਤਾਂ ਨਹੀਂ ਮਿਲੇ, ਪਹਿਲਾਂ ਅਸੀਂ ਇਕੱਠੀਆਂ ਗਈਆਂ ਸੀ।
ਅੱਛਾ, ਤੁਹਾਡੀ ਉਮਰ ਇਸ ਟਾਈਮ ਕਿੰਨੀ ਹੋ ਗਈ ਮਾਤਾ ਜੀ?
ਹਾਂ, ਉਹ ਮੈਥੋਂ ਜਾਂਦੀ ਹੈਗੀ ਸੀ 10 ਸਾਲ ਵੱਡੀ।
ਅੱਛਾ, ਤੁਹਾਡੀ ਉਮਰ ਇਸ ਟਾਈਮ ਕਿੰਨੀ ਹੈ?
ਹਾਂ, ਮੇਰੀ ਇੱਕ ਘੱਟ 80।
ਇੱਕ ਘੱਟ 80 ਹੋ ਗਏ ਤੁਸੀਂ।
ਹਾਂ, ਇੱਕ ਘੱਟ।
ਅੱਛਾ, ਅੱਜ ਵੀ ਤੁਸੀਂ ਜਦੋਂ ਬੈਠਦੇ ਹੋ ਇਕੱਲੇ ਤੇ ਪੁਰਾਣੇ ਸਮੇਂ ਨੂੰ ਯਾਦ ਕਰਦੇ ਹੋ, ਉਸ ਸਮੇਂ ਤੇ ਅੱਜ ਦੇ ਸਮੇਂ 'ਚ ਕੀ ਫਰਕ ਲੱਗਾ ਤੁਹਾਨੂੰ?
ਬਹੁਤ ਫਰਕ ਹੈ ਪੁੱਤ।
ਕਿਸ ਤਰ੍ਹਾਂ ਦਾ?
ਹੁਣ ਤਾਂ ਮੋਹ ਪਿਆਰ ਹੀ ਨਹੀਂ ਕਿਸੇ ਨੂੰ। ਹੁਣ ਤਾਂ ਘਰ ਦੇ ਨੂੰ ਘਰ ਦੇ ਦਾ ਨੀਗਾ, ਭਾਈ ਨੂੰ ਭਾਈ ਦਾ ਨਹੀਂ, ਭੈਣ ਨੂੰ ਭੈਣ ਦਾ ਨੀਗਾ।
ਹਾਏ।
ਹੁਣ ਤਾਂ ਜ਼ਮਾਨਾ ਹੀ ਉਲਟ ਹੈਗਾ। ਜ਼ਿਆਦਾ ਅਸੀਂ ਸੀ ਨਾ ਭਾਈ, ਸਾਡੇ ਜ਼ਮਾਨੇ ਦੀ ਗੱਲ ਦੱਸਦੇ ਹਾਂ। ਆਪਣੇ ਕੋਲ ਕੁੜੀਆਂ ਚਰਖੇ ਕੱਤਦੀਆਂ। ਮੇਰੇ ਕੋਲ ਸਾਡੇ ਮੁੰਡਾ ਨਹੀਂ ਸੀਗਾ ਮੇਰੇ, ਮੈਂ ਇਕੱਲੀ ਹੋਈ ਸੀਗੀ।
ਹੂੰ
ਮੇਰੇ ਬਾਪੂ ਨੂੰ ਚਾਅ ਚੜਦਾ ਵੀ ਮੇਰੀ ਕੁੜੀ ਤੇ ਕੁੜੀਆਂ ਆਉਂਦੀਆਂ ਨੇ।
ਹੂੰ।
ਮੇਰੇ ਕੋਲ 30-40 ਚਰਖੇ ਤੇ ਕੱਤਣ ਵਾਲੀਆਂ ਕੁੜੀਆਂ ਦੇ, ਤੇ ਮੈਸਾਂ ਸਾਡੇ 3-4 ਰੱਖੀਆਂ ਹੁੰਦੀਆਂ।
ਆਹ, ਅੱਛਾ ਜੀ।
ਕੁੜੀਆਂ ਆਪੇ ਸਾਡੇ ਮਨ ਪੱਕੀਆਂ ਸੇਵੀਆਂ ਵੱਟ ਲਾਂਦੀਆਂ।
ਹਾਏ ਹਾਏ।
ਹਾਂ, ਇਕੱਠੀਆਂ ਹੋ ਕੇ ਉਹ ਨਾ ਬਾਲਟੀ ਦੁੱਧ ਦੀ ਪੁੱਤ ਪਤੀਲੇ 'ਚ ਪਾ ਕੇ ਵੱਡੇ 'ਚ ਬਾਲਟੀ ਉਲਟਾ ਲੈਣ, ਦੋ ਬਾਲਟੀਆਂ ਉਲਟਾ ਲੈਣ, ਚਾਹੇ ਕਿੰਨਾ ਸਾਡੇ ਦੁੱਧ ਆਮ ਹੁੰਦਾ, ਅੱਗੇ ਵੇਚਦਾ ਨਹੀਂ ਕੋਈ।
ਹਾਂ।
ਵਿੱਚ ਦੇਸੀ ਘਿਓ ਦਾ ਕੁੱਜਾ ਮਾਰਦੇ ਚੱਕ ਕੇ ਸਾਡਾ ਉਹ ਸੇਵੀਆਂ ਦੇ।
ਓ ਹੋ ਹੋ ਹੋ।
ਫੇਰ ਭਾਈ ਰਾਤ ਨੂੰ ਅਸੀਂ ਉੱਠ ਉੱਠ ਖਾਂਦੀਆਂ। ਮੇਰੇ ਬਾਪੂ ਨੂੰ ਚਾਅ ਚੜਦਾ ਉਹਦਾ।
ਅੱਜ ਦੀ ਖੁਰਾਕ ਤੁਹਾਨੂੰ ਫਿਰ ਪਸੰਦ ਨਹੀਂ ਆਉਂਦੀ?
ਮੇਰੇ ਤਾਂ ਭੋਰਾ ਪਸੰਦ, ਮੈਂ ਤਾਂ ਉਹਦੇ ਹੱਥ ਦੀ ਪਕਾ ਕੇ ਖਾਂਦੀ ਹਾਂ ਰੋਟੀ।
ਵਾਹ ਜੀ ਵਾਹ।
ਹਾਂ, ਜਿਹੜੀ ਉਹ ਭਰਜਾਈ ਦੀ ਜਮੇ ਨਹੀਂ ਮੈਨੂੰ ਪਸੰਦ ਆਉਂਦੀ।
ਜੀ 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 ਜੀ।
ਹਾਂ, ਤੇ
ਤੁਸੀਂ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਜ਼ਿਆਦਾ ਕਰਕੇ ਰੋਟੀ ਜਿਹੜੀ ਸੀ ਸਰਦੀਆਂ ਦੇ ਦਿਨਾਂ ਵਿੱਚ ਘਰ ਦਾ ਬਣਿਆ ਹੋਇਆ ਸਾਗ ਸੀਗਾ ਜਾਂ ਕਿਸ ਤਰ੍ਹਾਂ ਦੀਆਂ ਸਬਜ਼ੀਆਂ ਹੁੰਦੀਆਂ ਸੀ ਉਦੋਂ?
ਸਾਡੇ ਪੁੱਤ ਆਪਾਂ ਆਲੂ ਵੀ ਹੁੰਦੇ, ਗੋਭੀ ਵੀ ਹੁੰਦੀ, ਗਾਜਰਾਂ ਵੀ ਹੁੰਦੀਆਂ, ਫੇਰ ਆਪਣੇ ਪੁੱਤ ਸਾਗ ਵੀ ਹੁੰਦਾ, ਇਹ ਮਸ਼ਹੂਰ ਆਪਣਾ।
ਜੀ। ਹੂੰ।
ਫਿਰ ਮੱਕੀ ਦੀਆਂ ਰੋਟੀਆਂ ਬਣਾ ਕੇ ਅਸੀਂ ਰਾਤ ਨੂੰ ਨਾ 40 ਦੀਆਂ 40 ਦਾ ਗਰਾ ਲਾ ਲਾਂਦੀਆਂ, ਗਰਾ ਲਾ ਕੇ ਉੱਥੇ ਪਕਾਈ ਜਾਂਦੀਆਂ, ਜਿਵੇਂ ਆਪਣੇ ਵਿਆਹ ਦੀ ਰੋਟੀ ਪੱਕਦੀ ਹੁੰਦੀ ਆ।
ਆਹਾ।
ਫਿਰ ਰਾਤ ਨੂੰ ਉੱਠ ਕੇ ਜਦ ਕੱਤ ਕੇ ਪੈਂਦੀਆਂ ਨਾ, ਉਦੋਂ ਰੋਟੀਆਂ ਖਾ ਕੇ ਪੈਂਦੀਆਂ।
ਹੂੰ। ਹਾਏ ਹਾਏ।
ਹਾਂ, ਤੇ ਸਾਗ ਦੀ ਤੌੜੀ ਭਰ ਲੈਣੀ, ਰਿੰਨ ਲੈਣੀ, ਵੀ ਦੇਸੀ ਘਿਓ ਚੱਲ ਪਾਈ ਜਾਣਾ, ਸਿੱਟੀ ਜਾਣਾ ਜੀ, ਖਾਈ ਜਾਣਾ।
ਪਾਈ ਜਾਣਾ ਤੇ ਖਾਈ ਜਾਣਾ ਹੈ। ਹਾਂ।
ਜਦੋਂ ਦੇਸੀ ਘਿਓ ਬਥੇਰਾ ਖਾਧਾ ਪੁੱਤ।
ਮਾਤਾ ਜੀ, ਪਹਿਲੀਆਂ ਜਿਹੜੀਆਂ ਰੋਹਾਂ ਦੀਆਂ ਫਲੀਆਂ ਹੋਇਆ ਕਰਦੀਆਂ ਸੀ ਖੇਤਾਂ ਦੇ ਵਿੱਚ, ਆਮ ਹੀ ਹੁੰਦੀਆਂ ਸੀਗੀਆਂ, ਅੱਜ ਉਹ ਕਿਤੇ ਦੇਖਣ ਨੂੰ ਮਿਲਦੀਆਂ ਹੀ ਨਹੀਂ ਗੀਆਂ ਰੋਹਾਂ ਦੀਆਂ ਫਲੀਆਂ।
ਹਾਂ, ਨਾ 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 ਨਾ, ਹੁਣ ਤਾਂ ਕੋਈ ਵੀ ਮਿਲਦੀਆਂ, ਉਹ ਤਾਂ ਸੇਮਾਂ ਹੁੰਦੀਆਂ, ਸੇਮ ਦੀਆਂ ਫਲੀਆਂ।
ਹਾਂ। ਜੀ ਜੀ ਜੀ।
ਹਾਂ, ਤੇ ਉਹਨਾਂ ਦੀਆਂ ਦਾਲਾਂ ਬਣਦੀਆਂ, ਚੌਲਿਆਂ ਦੀਆਂ ਹੁੰਦੀਆਂ, ਚਿੱਬੜ ਪਾ ਕੇ ਚੌਲਿਆਂ ਦੀ ਦਾਲ ਬਹੁਤ ਸਵਾਦ ਬਣਦੀ।
ਹਾਏ।
ਗਮਾਰੇ ਦੀਆਂ ਫਲੀਆਂ 'ਚ ਪਾ ਕੇ ਚਿੱਬੜ, ਫਿਰ ਬਹੁਤ ਸਵਾਦ ਦਾਲ ਬਣਦੀ। ਫਿਰ ਭਾਈ ਮਨ ਭਾਉਂਦਾ ਖਾਧਾ ਸਰੋਤੇ, ਕੋਈ ਕਸਰ ਹੀ ਨਹੀਂ ਛੱਡੀ, ਲੋਕਾਂ ਨੂੰ ਵੀ ਖਵਾਇਆ ਗਾ।
ਤੁਹਾਡਾ ਪੂਰਾ ਨਾਮ ਕੀ ਮਾਤਾ ਜੀ?
ਮੇਰਾ ਪੂਰਾ ਨਾਮ ਮੁਖਤਿਆਰ ਕੌਰ।
ਮੁਖਤਿਆਰ ਕੌਰ।
ਹਾਂ।
ਚੰਗਾ ਮਾਤਾ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਸ਼ੁਕਰੀਆ ਜੀ। ਸੋ ਦੋਸਤੋ, ਸੱਚਮੁੱਚ ਬਹੁਤ ਆਨੰਦ ਆਇਆ। ਮੈਨੂੰ ਤਾਂ ਸਕੂਨ ਮਿਲਦਾ ਜਦੋਂ ਇਸ ਤਰ੍ਹਾਂ ਦੇ ਮਤਲਬ ਬਜ਼ੁਰਗ ਗੱਲਾਂ ਬਾਤਾਂ ਕਰਦੇ ਨੇ, ਆਪਣੇ ਦੌਰ ਦੀਆਂ ਗੱਲਾਂ ਬਾਤਾਂ ਕਰਦੇ। ਮਾਤਾ ਜੀ ਵੀ ਕਹਿ ਰਹੇ ਨੇ ਕਿ 15 ਸਾਲ ਦੀ ਉਮਰ ਦੇ ਵਿੱਚ ਮੇਰਾ ਵਿਆਹ ਹੋ ਗਿਆ ਸੀਗਾ। ਔਰ ਤੁਸੀਂ ਦੇਖੋ ਕਿ ਉਸ ਸਮੇਂ ਬਚਪਨ ਦੇ ਵਿੱਚ ਵਿਆਹ ਕੀਤੇ ਜਾਂਦੇ ਸੀ, ਪਰ ਅੱਜ ਪੜ੍ਹਾਈ ਦੇ ਵਿੱਚ ਬੱਚੇ ਬੱਚੀਆਂ ਇੰਨੇ ਕੁ ਜ਼ਿਆਦਾ ਬਿਜ਼ੀ ਹੋ ਜਾਂਦੇ ਆ ਕਿ ਉਮਰ ਕਈ ਵਾਰੀ ਜਿਹੜੀ ਹੈ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਪੜ੍ਹਾਈ 'ਚ ਹੀ ਪਤਾ ਨਹੀਂ ਲੱਗਦਾ ਕਿ ਕਿੰਨੀ ਉਮਰ ਹੋ ਗਈ, ਕਿੰਨੀ ਨਹੀਂ ਉਮਰ ਹੋ ਗਈ। ਉਸ ਤੋਂ ਬਾਅਦ ਫਿਰ ਰੁਜ਼ਗਾਰ ਦੇ ਚੱਕਰ 'ਚ ਫਸ ਜਾਂਦੇ ਆ। ਸੋ ਪੁਰਾਣਾ ਦੌਰ ਜਦੋਂ ਅੱਜ ਵੀ ਅਸੀਂ ਯਾਦ ਕਰਦੇ ਹਾਂ, ਬਜ਼ੁਰਗਾਂ ਦੇ ਨਾਲ ਬੈਠਦੇ ਹਾਂ, ਉਸ ਸਮੇਂ ਦੀਆਂ ਗੱਲਾਂ ਬਾਤਾਂ ਸੁਣਦੇ ਹਾਂ ਔਰ ਉਹਨਾਂ ਨਾਲ ਸ਼ੇਅਰ ਕਰਦੇ ਹਾਂ, ਤਾਂ ਮਨ ਨੂੰ ਬੜਾ ਸਕੂਨ ਆਉਂਦਾ। ਜਿਸ ਤਰ੍ਹਾਂ ਦਾ ਸਕੂਨ ਮੈਨੂੰ ਮਹਿਸੂਸ ਹੋਇਆ, ਉਮੀਦ ਕਰਦਾ ਕਿ ਤੁਸੀਂ ਵੀ ਜ਼ਰੂਰ ਉਸ ਸਕੂਨ ਦਾ ਆਨੰਦ ਲਿਆ ਹੋਵੇਗਾ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਯਾਨੀ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।